ਜੁਗੋ ਜੁਗ ਵਾਲੀਏ ਗੁਲ ਆਲਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਕੱਦਰ ਗੋਦ ਦਾ ਆਨੰਦ ਲੈ ਰਹੀ ਸਾਧ ਸੰਗਤ ਜੀਓ, ਬੜੇ ਹੀ ਵੱਡੇ ਭਾਗ ਨੇ 350 ਸਾਲਾ ਸ਼ਤਾਬਦੀ ਮਨਾਉਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਆਪ ਜੀਆਂ ਦੇ ਸਨਮੁਖ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਅਤੇ ਪਿਆਰੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਉਸ ਸਮੇਂ ਦੇ ਕੀ ਹਾਲਾਤ ਸਨ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਗੁਰਫਤਿਹ ਦੀ ਸਾਂਝ ਪਾਈਏ। ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਦੇ ਪਿਆਰ ਵਾਲਿਓ, ਆਪ ਜੀਆਂ ਦੇ ਸਨਮੁਖ ਹਾਜ਼ਰ ਹੋਏ ਹਾਂ। ਗੁਰਮੁਖ ਪਿਆਰਿਓ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਅਤੇ ਉਹਨਾਂ ਦੇ ਪਿਆਰਿਆਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ। ਜਦੋਂ ਸੰਨ 1675 ਈਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਪੇਸ਼ ਕੀਤਾ ਜਾਂਦਾ ਹੈ, ਤਾਂ ਉਸ ਸਮੇਂ ਔਰੰਗਜ਼ੇਬ ਖੁਦ ਦਿੱਲੀ ਗਿਆ ਤੇ ਉਹ ਬਕਾਇਦਾ ਇੱਕ ਚਿੱਠੀ ਆਪਣੇ ਸਿਪਾਹੀਆਂ ਦੇ ਹੱਥ ਭੇਜਦਾ ਹੈ ਕਿ ਗੁਰੂ ਤੇਗ ਬਹਾਦਰ ਨੂੰ ਪੁੱਛ ਲਿਆ ਜਾਵੇ ਕਿ ਜਾਂ ਤਾਂ ਕਰਾਮਾਤ ਦਿਖਾਓ, ਫੇਰ ਕਹਿੰਦੇ ਨੇ ਮੁਸਲਮਾਨ ਬਣ ਜਾਓ, ਆਖਰ ਵਿੱਚ ਕਹਿੰਦੇ ਨੇ ਜਾਂ ਮੌਤ ਲਈ ਤਿਆਰ ਹੋ ਜਾਓ। 5 ਨਵੰਬਰ ਨੂੰ ਸ਼ਾਹੀ ਕਾਜ਼ੀ ਅਬਦੁਲ ਬਾਮੋਰੇ ਉਹਦੇ ਸਾਹਮਣੇ ਗੁਰੂ ਜੀ ਨੂੰ ਪੇਸ਼ ਕੀਤਾ ਜਾਂਦਾ ਹੈ। ਕਾਜ਼ੀ ਇਹ ਤਿੰਨੇ ਗੱਲਾਂ ਸਾਹਮਣੇ ਰੱਖ ਦਿੰਦਾ ਹੈ। ਕਾਜ਼ੀ ਨਫ਼ਰਤ ਦੀ ਅੱਗ ਵਿੱਚ, ਅਸਲ ਦੇ ਵਿੱਚ ਦੁਨੀਆ ਧਰਮ ਦੀ ਸਿੱਖੀ ਦੇ ਖਿਲਾਫ ਵਿੱਚ ਨਹੀਂ ਸਨ, ਅਸਲ ਦੇ ਵਿੱਚ ਇਹ ਇਨਸਾਨੀਅਤ ਦੇ ਵਿਰੁੱਧ ਸਨ। ਇਨਸਾਨੀਅਤ ਦਾ ਵਿਰੁੱਧ ਹੀ ਸਿੱਖੀ ਦਾ ਵਿਰੁੱਧ ਸੀ। ਜਦੋਂ ਕਾਜ਼ੀ ਨੇ ਤਿੰਨੇ ਸ਼ਰਤਾਂ ਗੁਰੂ ਜੀ ਨੂੰ ਸੁਣਾਈਆਂ, ਤਾਂ ਗੁਰੂ ਜੀ ਨੇ ਅਜਿਹਾ ਕੁਝ ਕਰਨ ਨੂੰ ਬਿਲਕੁਲ ਇਨਕਾਰ ਕਰ ਦਿੱਤਾ। ਤੇ ਪਹਿਲੀ ਗੱਲ ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਕਰਾਮਾਤ ਤਾਂ ਵਾਹਿਗੁਰੂ ਖੁਦ ਆਪ ਹੈ, ਕਿ ਜੇ ਤੁਸੀਂ ਮੈਨੂੰ ਕਹਿੰਦੇ ਹੋ ਕਿ ਮੈਂ ਮੁਸਲਮਾਨ ਬਣ ਜਾਵਾਂ, ਕਿ ਜੇ ਮੈਂ ਮੁਸਲਮਾਨ ਬਣ ਵੀ ਜਾਵਾਂ ਤੇ ਮਰਨਾ ਤਾਂ ਫਿਰ ਵੀ ਹੈ, ਕਿ ਜੇ ਤੁਸੀਂ ਮੈਨੂੰ ਡਰਾਵਾ ਦਿੰਦੇ ਹੋ ਕਿ ਤੁਸੀਂ ਮੈਨੂੰ ਮਾਰ ਦਿਓਗੇ, ਤੇ ਇਹ ਤੁਹਾਡਾ ਭੁਲੇਖਾ ਹੈ। ਜਦੋਂ ਅਬਦੁਲ ਨੇ ਇਹ ਗੱਲਾਂ ਸੁਣੀਆਂ ਤਾਂ ਉਸਨੇ ਕੁਝ ਸਮਾਂ ਉਡੀਕ ਕੀਤੀ। ਉਸਦੇ ਮਨ ਵਿੱਚ ਸੀ ਕਿ ਇਸ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ, ਪਰ ਸਿੱਖ ਵਿਦਵਾਨਾਂ ਦੇ ਲੀਗੜ ਅਨੁਸਾਰ ਗੁਰੂ ਸਾਹਿਬ ਜੀ ਦੇ ਉੱਪਰ ਗਰਮ ਰੇਤ ਪਾਈ ਗਈ ਅਤੇ ਗਰਮ ਕਰ ਕਰ ਸਲਾਖਾਂ ਲਾਈਆਂ ਗਈਆਂ। ਇੱਥੋਂ ਤੱਕ ਕਿ ਗੁਰੂ ਸਾਹਿਬ ਜੀ ਨੂੰ ਲੋਹੇ ਦੇ ਉਸ ਪਿੰਜਰੇ ਵਿੱਚ ਕੈਦ ਕਰ ਦਿੱਤਾ, ਜਿਸ ਦੇ ਚਾਰੇ ਪਾਸੇ ਲੋਹੇ ਦੇ ਸੂਏ ਲੱਗੇ ਹੋਏ ਸਨ, ਜਿਸ ਵਿੱਚ ਕੋਈ ਵੀ ਸਰੀਰ ਨਾ ਹੀ ਚੰਗੀ ਤਰ੍ਹਾਂ ਦਾਖਲ ਹੋ ਸਕਦਾ ਸੀ, ਨਾ ਹੀ ਚੰਗੀ ਤਰ੍ਹਾਂ ਬੈਠ ਸਕਦਾ ਸੀ ਅਤੇ ਨਾ ਹੀ ਚੰਗੀ ਤਰ੍ਹਾਂ ਖਲੋ ਸਕਦਾ ਸੀ ਔਰ ਨਾ ਹੀ ਚੰਗੀ ਤਰ੍ਹਾਂ ਝੁਕ ਸਕਦਾ ਸੀ। ਗੁਰੂ ਸਾਹਿਬ ਜੀ ਨੂੰ 5 ਨਵੰਬਰ ਤੋਂ ਲੈ ਕੇ 10 ਨਵੰਬਰ ਤੱਕ ਐਨੇ ਕਸ਼ਟ ਤਸੀਹੇ ਦਿੱਤੇ ਗਏ ਸਨ ਤੇ 5 ਨਵੰਬਰ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਸਭ ਤੋਂ ਪਹਿਲਾਂ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਬਿਠਾ ਕੇ ਉੱਪਰੋਂ ਗਰਮ ਪਾਣੀ ਪਾ ਕੇ ਸ਼ਹੀਦ ਕੀਤਾ ਗਿਆ ਤੇ ਫੇਰ ਭਾਈ ਮਤੀ ਦਾਸ ਜੀ ਨੂੰ ਦੋ ਲੱਕੜ ਦੇ ਫੱਟਿਆਂ ਵਿੱਚ ਬੰਨ੍ਹ ਕੇ ਆਰੇ ਨਾਲ ਚੀਰ ਕੇ ਦੋ ਫਾੜ ਕਰਕੇ ਸ਼ਹੀਦ ਕੀਤਾ ਗਿਆ।
ਤੇ ਸਭ ਤੋਂ ਬਾਅਦ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਉੱਪਰੋਂ ਗਰਮ ਪਾਣੀ ਪਾ ਕੇ, ਅੱਗ ਲਾ ਕੇ, ਸਾੜ ਕੇ ਸ਼ਹੀਦ ਕੀਤਾ ਗਿਆ। ਮੁਗਲਾਂ ਨੇ ਸਾਰਾ ਕੁਝ ਗੁਰੂ ਸਾਹਿਬ ਨੂੰ ਡਰਾਉਣ ਲਈ ਕੀਤਾ ਸੀ, ਪਰ ਉਹ ਤਾਂ ਭੁੱਲ ਗਏ ਸਨ ਕਿ ਇਹ ਤਾਂ ਉਹੀ ਸਿੱਖ ਨੇ ਜਿਨ੍ਹਾਂ ਨੇ ਗੁਰਬਾਣੀ ਵਿੱਚ ਪੜ੍ਹਿਆ ਹੈ, ਜੋ ਤਉ ਪ੍ਰੇਮ
ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਾਰਗ
ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਇੱਥੋਂ ਤੱਕ ਗੁਰੂ ਸਾਹਿਬ ਜੀ ਨੂੰ ਇੰਨੇ ਕਸ਼ਟ ਤਸੀਹੇ ਦਿੱਤੇ ਗਏ ਸਨ ਤੇ ਅੰਤਿਮ ਨਾਲ ਇੱਕ ਜਲਾਲੁਦੀਨ ਨੇ ਗੁਰੂ ਸਾਹਿਬ ਜੀ ਦਾ ਸੀਸ ਧੜ ਨਾਲੋਂ ਅਲੱਗ ਕਰ ਦਿੱਤਾ। ਤੇ ਫੇਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੀਸ ਧੜ ਨਾਲ ਕਿਰਪਾਨ ਦੇ ਇੱਕੋ ਗਰਦਨ ਲਾ ਕੇ ਜਦੋਂ ਸ਼ਹੀਦ ਕਰ ਦਿੱਤਾ, ਤੇ ਫੇਰ 11 ਨਵੰਬਰ 1675 ਈਸਵੀ ਨੂੰ ਇਹ ਘਟਨਾ ਵਾਪਰਦੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਵੱਡਿਆਂ ਨੇ ਇੰਨੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਨੇ। ਇੰਨੀਆਂ ਮਹਾਨ ਕੁਰਬਾਨੀਆਂ ਦੇ ਬਾਵਜੂਦ ਜੇ ਅਸੀਂ ਝੂਠੀ ਸ਼ੋਹਰਤ ਦੀ ਖਾਤਰ, ਝੂਠੀ ਵਡਿਆਈ ਦੀ ਖਾਤਰ, ਝੂਠੇ ਵਿਕਾਰਾਂ ਦੀ ਖਾਤਰ, ਲੱਚਰਪੁਣੇ ਵਾਲੇ ਪਾਸੇ, ਝੂਠੀ ਦੱਬੀ ਬਾਬੇ ਦੇ ਪਾਸੇ ਲਾਲਚ ਵਸ ਹੋ ਕੇ ਸਿੱਖੀ ਨੂੰ ਛੱਡ ਕੇ ਦੂਸਰੇ ਧਰਮ ਵਾਲੇ ਪਾਸੇ ਚਲੇ ਜਾਈਏ, ਤਾਂ ਸਾਡੇ ਉੱਪਰ ਜਿੰਨੀਆਂ ਲਾਹਨਤਾਂ ਤੇ ਜਿੰਨੇ ਭੈੜੇ ਸ਼ਬਦ ਵਰਤੇ ਜਾਣ, ਉਹ ਵੀ ਥੋੜ੍ਹੇ ਨੇ। ਵਾਹਿਗੁਰੂ ਜੀ ਤਰਸ ਕਰਨ, ਭੁੱਲਾਂ ਖਿਮਾ ਮਾਫ ਕਰਨ। ਹੁਣ ਆਓ ਸਾਡਾ Kavishri ਜਥਾ ਇਉਂ ਬਿਆਨ ਕਰਦਾ ਹੈ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਆ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਆ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਆ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਆ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਮਤੀ ਦਾ ਸਿਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ।
ਮਤੀ ਦਾ ਸਿਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ। ਸਿਦਕੋਂ ਜਰਾ ਨਾ ਸਿੱਖ ਡੋਲਿਆ, ਓ ਡੋਲਿਆ, ਸਿਦਕੋਂ ਜਰਾ ਨਾ ਸਿੱਖ ਡੋਲਿਆ, ਮੁਖ ਵਿੱਚੋਂ ਹਾਏ ਨਾ ਉਚਾਰਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਵਾਰੀ ਆਈ ਸਤੀ ਦਾਸ ਦੀ, ਰੂੰ ਚ ਲਪੇਟ ਉਹਨੂੰ ਸਾੜਿਆ।
ਫੇਰ ਵਾਰੀ ਆਈ ਸਤੀ ਦਾਸ ਦੀ, ਰੂੰ ਚ ਲਪੇਟ ਉਹਨੂੰ ਸਾੜਿਆ।
ਉਹ ਵੀ ਨਾਲ ਸਿਦਕ ਨਿਭਾ ਗਿਆ, ਕੋਈ ਸਿੱਖ ਸਿਦਕੋਂ ਨਾ ਹਾਰਿਆ।
ਉਹ ਵੀ ਨਾਲ ਸਿਦਕ ਨਿਭਾ ਗਿਆ, ਕੋਈ ਸਿੱਖ ਸਿਦਕੋਂ ਨਾ ਹਾਰਿਆ। ਕੋਈ ਸਿੱਖ ਸਿਦਕੋਂ ਨਾ ਡੋਲਿਆ, ਨਾ ਡੋਲਿਆ, ਕੋਈ ਸਿੱਖ ਸਿਦਕੋਂ ਨਾ ਡੋਲਿਆ। ਜ਼ੋਰ ਸੀ ਉਹਨਾਂ ਨੇ ਲਗਾ ਲਿਆ, ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਤੱਕ ਕੇ ਦਿਆਲੇ ਕਿਹਾ ਪਾਪੀਓ, ਖੂਨ ਕਿਉਂ ਵੀ ਦੋਸ਼ੀਆਂ ਦਾ ਡੋਲਦੇ?
ਤੱਕ ਕੇ ਦਿਆਲੇ ਕਿਹਾ ਪਾਪੀਓ, ਖੂਨ ਕਿਉਂ ਵੀ ਦੋਸ਼ੀਆਂ ਦਾ ਡੋਲਦੇ?
ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ।
ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ। ਇਸ ਗੱਲ ਗੁਰੂ ਜੀ ਦੇ ਸਿੱਖ ਨੂੰ, ਉਹ ਸਿੱਖ ਨੂੰ, ਇਸ ਗੱਲ ਗੁਰੂ ਜੀ ਦੇ ਸਿੱਖ ਨੂੰ, ਦੇਗ ਵਿੱਚ ਜ਼ਾਲਮਾਂ ਉਬਾਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਤੇਗ ਦੇ ਤਣੀ ਤੇ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਤੇ ਚਲਾਈ ਸੀ।
ਤੇਗ ਦੇ ਤਣੀ ਤੇ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਤੇ ਚਲਾਈ ਸੀ।
ਧੜ ਨਾਲੋਂ ਸੀਸ ਵੱਖ ਹੋ ਗਿਆ, ਜ਼ੋਰ ਦੀ ਹਨੇਰੀ ਕਾਲੀ ਆਈ ਸੀ।
ਧੜ ਨਾਲੋਂ ਸੀਸ ਵੱਖ ਹੋ ਗਿਆ, ਜ਼ੋਰ ਦੀ ਹਨੇਰੀ ਕਾਲੀ ਆਈ ਸੀ। ਸੁੰਦਰ ਰੁਮਾਲ ਚ ਲਪੇਟ ਕੇ, ਲਪੇਟ ਕੇ, ਸੁੰਦਰ ਰੁਮਾਲ ਚ ਲਪੇਟ ਕੇ, ਜੈਤੇ ਨੇ ਸੀਸ ਨੂੰ ਉਠਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਇਸ ਤੋਂ ਅੱਗੇ ਕੀ ਭਾਣਾ ਬੀਤਿਆ, ਇਹ ਤਾਂ ਜਾਣੇ ਉਹ ਕਰਤਾਰ ਜੀ।
ਇਸ ਤੋਂ ਅੱਗੇ ਕੀ ਭਾਣਾ ਬੀਤਿਆ, ਇਹ ਤਾਂ ਜਾਣੇ ਉਹ ਕਰਤਾਰ ਜੀ।
ਜੈਤਾ ਲੈ ਕੇ ਗੁਰੂ ਜੀ ਦੇ ਸੀਸ ਨੂੰ, ਇੱਥੇ ਪੁੱਜਾ ਮੰਜ਼ਲਾਂ ਨੂੰ ਮਾਰ ਜੀ।
ਜੈਤਾ ਲੈ ਕੇ ਗੁਰੂ ਜੀ ਦੇ ਸੀਸ ਨੂੰ, ਇੱਥੇ ਪੁੱਜਾ ਮੰਜ਼ਲਾਂ ਨੂੰ ਮਾਰ ਜੀ। ਪਹਿਲਾ ਸਨ ਚੀਜ਼ ਸੱਚੇ ਪਾਤਸ਼ਾਹ, ਓ ਪਾਤਸ਼ਾਹ, ਪਹਿਲਾ ਸਨ ਚੀਜ਼ ਸੱਚੇ ਪਾਤਸ਼ਾਹ, ਆਪੇ ਤੁਸਾਂ ਕਾਰਜ ਕਰਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।